ਇੰਨੇ ਸਾਲ ਤੁਸੀਂ ਆਪਣੇ ਜੀਵਨ ਦੇ ਹਾਕੀ ਨੂੰ ਦਿੱਤੇ, ਪਰ ਪੇ ਬੈਕ ਦੇ ਵਿੱਚ ਹਾਕੀ ਨੇ ਤੁਹਾਨੂੰ ਕੀ ਦਿੱਤਾ?
ਦੇਖੋ, ਪੇ ਬੈਕ ਤਾਂ ਇੱਕ ਤਾਂ ਇੰਨੀ ਦੁਨੀਆ ਘੁੰਮੇ ਅਸੀਂ, ਕਿੰਨੀ ਦੁਨੀਆ ਨੂੰ ਅਸੀਂ ਮਿਲੇ, ਸਾਡਾ ਐਕਸਪੋਜ਼ਰ ਕਿੰਨਾ ਵਾ।
ਹੂੰ
ਇਹ ਇਹ ਵੀ ਇੱਕ ਪਾਰਟ ਆਫ ਤੁਹਾਡਾ ਐਜੂਕੇਸ਼ਨ ਆ। ਤੁਸੀਂ ਇੰਨੇ ਕੰਟਰੀ ਘੁੰਮੇ ਹੋ ਅਤੇ ਵੱਡੇ ਵੱਡੇ ਅਹੁਦਿਆਂ 'ਤੇ ਲੋਕ ਜਿਹੜੇ ਚਾਹੇ ਪੋਲੀਟੀਕਲ ਸੀ, ਚਾਹੇ ਉਹ ਪੈਸੇ ਵੱਲੋਂ ਸੀ, ਅਸੀਂ ਉਹਨਾਂ ਦੇ ਨੂੰ ਮਿਲਦੇ ਰਹੇ ਹਾਂ, ਉਹਨਾਂ ਦੇ ਘਰੇ ਜਾਣਾ।
ਹੂੰ ਵਾਹਿਗੁਰੂ ਦਾ ਕਿੰਨਾ ਕੁ ਰੋਲ ਰਿਹਾ ਸਾਰੇ ਸਫ਼ਰ ਦੇ ਵਿੱਚ?
ਸੁਪਰੀਮ ਪਾਵਰ ਤੋਂ, ਅਕਾਲ ਪੁਰਖ ਤੋਂ ਬਿਨਾਂ ਤਾਂ ਕੁਛ ਹੈ ਹੀ ਨਹੀਂ ਨਾ ਜੀ।
ਹੂੰ
ਇਹ ਸਭ ਉਹਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ।
ਬਿਲਕੁਲ।
ਇਹ ਬਸ ਜਿਵੇਂ ਕਹਿੰਦੇ ਹੁੰਦੇ, ਮਿਹਨਤ ਕਰਨੀ ਪੈਂਦੀ ਆ, ਫਿਰ ਦਾਤ ਉਹ ਆਪੇ ਦੇ ਦਿੰਦਾ।
ਹੂੰ
ਅਚੀਵਮੈਂਟ ਦੇਖੋ, ਪਲੇਅਰਾਂ ਨੂੰ, ਜਿਵੇਂ ਮੇਰੇ ਕੋਲ ਹੁਣ ਗੈਸ ਏਜੰਸੀ ਐਲ ਪੀ ਜੀ ਦੀ ਲੁਧਿਆਣੇ ਦੇ ਵਿੱਚ, ਐਚ ਪੀ ਦੀ, ਉਹ ਵੀ ਮੈਨੂੰ ਗੌਰਮੈਂਟ ਨੇ ਇਸੇ ਕਰਕੇ ਦਿੱਤੀ ਸੀ ਕਿ because ਮੈਂ ਓਲੰਪੀਅਨ ਹਾਂ।
ਹੂੰ
ਸੋ ਇਸੇ ਤਰ੍ਹਾਂ ਸਰਕਾਰ ਨੇ ਕਿਸੇ ਕਈ ਸਾਡੇ ਸਪੋਰਟਸਮੈਨ ਸੀ, ਉਹਨਾਂ ਨੂੰ ਪੈਟਰੋਲ ਪੰਪ ਮਿਲੇ ਨੇ, ਕਈਆਂ ਨੂੰ ਗੈਸ ਏਜੰਸੀਆਂ ਮਿਲੀਆਂ ਅਤੇ ਨੌਕਰੀਆਂ ਮਿਲਦੀਆਂ ਸਾਰਿਆਂ ਨੂੰ। ਵੱਡੀ ਸਭ ਤੋਂ ਵੱਡੀ ਗੱਲ ਆ ਜੀ, ਨੌਕਰੀ ਜਿਹੜੀ ਹੋਰ ਕਿਤੇ ਨਹੀਂ ਮਿਲਦੀ।
ਹੂੰ ਹੂੰ
ਜੇ ਤੁਸੀਂ ਇੰਡੀਆ ਦੇ ਪਲੇਅਰ ਹੋਵੋਗੇ, ਤੁਹਾਨੂੰ ਦਸ ਡਿਪਾਰਟਮੈਂਟ ਆ ਕੇ ਪੁੱਛਣਗੇ। ਅੱਜ ਦੀ ਜਿਹੜੀ ਜਨਰੇਸ਼ਨ ਆ, ਉਹ ਏਅਰ ਕੰਡੀਸ਼ਨਾਂ 'ਚ ਰਹਿੰਦੀ ਆ। ਸਾਡੇ ਕੋਲ ਤਾਂ ਕੂਲਰ ਵੀ ਨਹੀਂ ਸੀ ਹੁੰਦਾ।
ਹੂੰ
ਅਸੀਂ ਹਾਰਡਸ਼ਿਪ ਕਮਾਈ ਆ।
ਜਦੋਂ ਫਸਟ ਟਾਈਮ ਇੰਡੀਆ ਟੀਮ ਦਾ ਕੋਟ ਪਾਇਆ, ਜਿਹਦੇ ਉੱਤੇ ਇੰਡੀਆ ਦਾ ਬੈਜ ਲੱਗਿਆ ਹੋਇਆ ਆਪਣਾ, ਹੈ ਨਾ, ਕਿੰਨਾ ਕੁ ਮਾਣ ਮਹਿਸੂਸ ਹੋਇਆ ਕਿ ਜਿਹੜੀ ਮਿਹਨਤ ਹੈ ਸਕੂਲ ਟਾਈਮ ਤੋਂ ਸ਼ੁਰੂ ਹੋਈ ਹੈ, ਫਿਰ ਸਾਰੇ ਪੜਾਅ ਪਾਰ ਕੀਤੇ ਨੇ, ਪੌੜੀ ਦਰ ਪੌੜੀ ਚੜ੍ਹੇ ਹੋ ਅਤੇ ਉਸ ਮੁਕਾਮ 'ਤੇ ਪਹੁੰਚੇ ਕਿ ਇੰਡੀਆ ਦਾ ਕੋਟ ਪਾਇਆ, ਕਿੰਨਾ ਕੁ ਮਾਣ ਮਹਿਸੂਸ ਹੋਇਆ ਸੀ ਉਸ ਸਮੇਂ?
ਹਾਂਜੀ ਹਾਂਜੀ। ਦੇਖੋ ਜੀ, ਉਹ ਚੀਜ਼ ਇੰਨੀ ਖੁਸ਼ੀ ਹੁੰਦੀ ਆ, ਤੁਹਾਡੀ ਜ਼ਿੰਦਗੀ ਦੀ ਮਿਹਨਤ ਹੁੰਦੀ ਆ ਇੱਕ ਪੂਰੀ, ਮਤਲਬ ਪੂਰਾ ਤੁਸੀਂ ਫੁੱਲ ਟਾਈਮ ਉਸ ਚੀਜ਼ ਨੂੰ ਦਿੱਤਾ ਹੁੰਦਾ, ਫਿਰ ਜਦੋਂ ਤੁਹਾਨੂੰ ਰਿਜ਼ਲਟ ਆਉਂਦਾ, ਫਿਰ ਉਹਦਾ ਤਾਂ ਕੋਈ ਖੁਸ਼ੀ ਦਾ ਅੰਤ ਹੀ ਨਹੀਂ ਨਾ ਹੁੰਦਾ ਜੀ।
ਹੂੰ ਬਿਲਕੁਲ।
ਤੁਸੀਂ ਜਿਹੜਾ ਟਾਰਗੇਟ, ਜਿਹੜੀ ਹਾਈਟ 'ਤੇ ਜਾਣਾ ਚਾਹੁੰਦੇ ਹੋ, ਤੁਸੀਂ ਉੱਥੇ ਜੇ ਪਹੁੰਚ ਜਾਂਦੇ ਹੋ।
ਹੂੰ
ਦੇਖੋ, ਵੱਡੀ ਗੱਲ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੁੰਦਾ। ਇਹ ਬਾਕੀ ਹੇਠਲੀਆਂ ਗੱਲਾਂ ਨੇ ਸਾਰੀਆਂ, ਅਤੇ ਇਹ ਜਿਹੜੀ ਕਿਰਪਾ ਇਹ ਨਾਲ ਹੋਵੇ, ਫਿਰ ਤੁਸੀਂ ਇਸ ਟਾਰਗੇਟ 'ਤੇ, ਇਸ ਲੈਵਲ 'ਤੇ ਪਹੁੰਚ ਸਕਦੇ ਹੋ।
ਹੂੰ
ਕਈ ਵਾਰੀ ਕੋਈ ਪਲੇਅਰ ਹੁੰਦੇ, ਉਹਨਾਂ ਦੀ ਇੰਜਰੀਜ਼ ਹੋ ਜਾਂਦੀਆਂ ਜਾਂ ਕੋਈ ਹੋਰ ਇਹੋ ਜਿਹਾ ਕੁਛ ਹੋ ਜਾਂਦਾ, ਪਰ ਟੱਚ ਵੁੱਡ, ਮਹਾਰਾਜ ਦੀ ਕਿਰਪਾ ਦੀ ਇੰਜਰੀ ਤੋਂ ਵੀ ਕਾਫੀ ਬਚੇ ਰਹੇ ਅਸੀਂ। ਉਹ ਕੇਅਰਫੁਲ ਰਹਿੰਦੇ ਸੀ ਵੀ ਕੋਈ ਇੰਜਰੀ ਨਾ ਹੋਵੇ, ਕਿਉਂਕਿ ਇੰਜਰੀ ਹੋਣ ਨਾਲ ਫਿਰ ਤੁਹਾਡਾ ਤੁਸੀਂ ਮਿਸ ਕਰ ਜਾਂਦੇ ਹੋ ਫਿਰ ਨਾ ਚੀਜ਼ਾਂ।
ਹੂੰ ਬਿਲਕੁਲ, ਬੰਦਾ ਪਿੱਛੇ ਚਲ ਜਾਂਦਾ ਹੈ ਕਾਫੀ, ਜਿੱਦਾਂ ਜੇ ਆਪਾਂ ਕਹੀਏ ਇੱਕ ਇੰਜਰੀ ਨਾਲ ਪੰਜ ਛੇ ਮਹੀਨੇ ਬੰਦਾ ਰ- ਪਿੱਛੇ ਚਲਾ ਜਾਂਦਾ ਜੋ ਉਹਦੀ ਡਿਵੈਲਪ।
ਹਾਂਜੀ ਹਾਂ। ਦੇਖੋ ਦੇਖੋ ਉਸ ਲੈਵਲ 'ਤੇ ਪਹੁੰਚਣਾ ਵੀ ਬਹੁਤ ਔਖਾ, ਕਿਸੇ ਵੀ ਲੈਵਲ 'ਤੇ, ਕਿਸੇ ਵੀ ਲਾਈਨ 'ਚ ਲਾ ਲਓ, ਫਿਰ ਉੱਥੇ ਪਹੁੰਚ ਕੇ ਉੱਥੇ ਮੇਨਟੇਨ ਕਰਨਾ ਉਹਨੂੰ ਬਹੁਤ ਉਹ ਜ਼ਿਆਦਾ ਵੀ ਔਖਾ ਉਦੋਂ।
ਹੂੰ ਸਟੇਬਲ ਰਹਿਣਾ, ਬਿਲਕੁਲ। ਹੂੰ ਉਹ ਮੇਨਟੇਨ ਕਰਕੇ ਰੱਖਣਾ ਨਾ ਲੈਵਲ ਕਾਫੀ ਜ਼ਿਆਦਾ ਔਖਾ ਹੋ ਜਾਂਦਾ।
ਹਾਂ ਹਾਂਜੀ, ਉਹ ਬੜਾ ਔਖਾ ਹੁੰਦਾ। ਸੋ ਉਹ ਬੜੀ ਤੁਹਾਨੂੰ ਫਿਰ ਨਾਲ ਨਾਲ ਨਾ ਉਹ ਤਸ਼ੱਦਦ ਕਰਨਾ ਪੈਂਦਾ, ਮਿਹਨਤ ਵੀ ਕਰਨੀ ਪੈਂਦੀ ਆ ਵੀ ਉਹ ਲੈਵਲ ਨੂੰ, ਕਿਉਂਕਿ ਲੋਕ ਵੀ, ਕੋਚ ਵੀ, ਮਤਲਬ ਦੁਨੀਆ ਵੀ ਐਕਸਪੈਕਟ ਕਰਦੀ ਹੈ ਨਾ ਤੁਹਾਤੋਂ ਵੀ ਇਸ ਲੈਵਲ ਦੇ ਪਲੇਅਰ ਨੇ, ਇਹਨਾਂ ਤੋਂ ਅਸੀਂ ਆਹ ਐਕਸਪੈਕਟ ਕਰਦੇ ਹਾਂ।
ਹੂੰ। ਵਾਹਿਗੁਰੂ ਦਾ ਕਿੰਨਾ ਕੁ ਰੋਲ ਰਿਹਾ ਸਾਰੇ ਸਫ਼ਰ ਦੇ ਵਿੱਚ, ਵੀ ਕਿੰਨਾ ਕੁ ਸਿਮਰਨ, ਨਾਮ ਸਿਮਰਨ ਕਰਦੇ ਹੁੰਦੇ ਸੀਗੇ? ਕਿਉਂਕਿ ਆਪਣੇ ਸ਼ੁਰੂ ਤੋਂ ਹੀ ਇੱਦਾਂ ਰਹਿੰਦਾ ਕਿ ਆਪਾਂ ਜਦੋਂ ਉੱਠਦੇ ਹਾਂ ਤਦੋਂ ਬਾਣੀ ਸੁਣਦੇ ਹਾਂ, ਗੁਰਦੁਆਰੇ 'ਚ ਪਾਠੀ ਸਿੰਘ ਜਦੋਂ ਅਨਾਊਂਸਮੈਂਟ ਕਰਦੇ ਹੁੰਦੇ ਉਦੋਂ ਬਾਣੀ ਪੈਂਦੀ ਆ, ਆਥਣ ਵੇਲੇ ਪੈਂਦੀ ਆ, ਅਤੇ ਜਦੋਂ ਬਾਹਰ ਜਾਂਦੇ ਸੀ ਉਸ ਸਮੇਂ ਕਿਸ ਤਰੀਕੇ ਨਾਲ ਨਾਮ ਸਿਮਰਨ ਕਰਦੇ ਹੁੰਦੇ ਸੀਗੇ?
ਦੇਖੋ, ਸਾਡੀ ਇੰਡੀਆ ਟੀਮ ਜਦੋਂ ਬਣਦੀ ਹੈ ਨਾ, ਉਹਦੇ 'ਚ ਵੀ ਸਿੱਖ, ਹਿੰਦੂ, ਮੁਸਲਿਮ ਸਾਰੇ ਭਾਈਚਾਰਾ ਦੇ ਪਲੇਅਰ ਹੁੰਦੇ ਆ।
ਹੂੰ। ਬਿਲਕੁਲ।
ਇਹ ਤਾਂ ਹੁਣ ਲੋਕਾਂ ਨੇ ਇਹ ਚੀਜ਼ਾਂ ਦੇ ਫਰਕ ਪਾਏ ਹੋਏ ਨੇ, ਉਦੋਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਹੁੰਦਾ।
ਹੂੰ।
ਅਸੀਂ ਇੱਕ ਬਾਲਟੀ 'ਚੋਂ ਪਾਣੀ ਪੀਣਾ ਸਾਰਿਆਂ ਨੇ, ਵੀ ਉਹਦੇ 'ਚੋਂ ਮੁਸਲਮਾਨ ਪੀ ਗਿਆ, ਹਿੰਦੂ ਪੀ ਗਿਆ, ਕੋਈ ਜਾਤ ਪਾਤ ਨਹੀਂ ਸੀ ਵੀ ਕੋਈ ਕਿਹੜੇ ਧਰਮ ਤੋਂ ਆ ਜਾਂ ਕੋਈ ਆ, ਬਸ ਪਲੇਅਰ ਸਪੋਰਟਸ ਆ ਤਾਂ ਸਪੋਰਟਸਮੈਨ ਆ। ਇੱਕ ਤਾਂ ਇਹ ਬੜੀ ਵੱਡੀ ਗੱਲ ਸੀ ਵੀ ਸਾਡੇ 'ਚ ਕੋਈ ਫਰਕ ਨਹੀਂ ਸੀਗਾ, ਅਸੀਂ ਕਦੇ ਸੋਚਿਆ ਹੀ ਨਹੀਂ ਸੀ, ਸਾਡੀ ਇੱਕ ਟੀਮ ਸੀਗੀ ਉਹ।
ਹੂੰ।
ਸੋ ਬਾਕੀ ਜਿੰਨੇ ਵੀ ਧਰਮਾਂ ਦੇ ਆਪਣੇ ਆਪਣੇ ਹੁੰਦੇ ਨੇ, ਜਿਸ ਤਰ੍ਹਾਂ ਉਸ ਸਮੇਂ ਜ਼ਫਰ ਇਕਬਾਲ ਸਾਡੇ ਕੈਪਟਨ ਸੀ, ਮੁਹੰਮਦ ਸ਼ਾਹਿਦ ਸੀ, ਜਲਾਲੂਦੀਨ ਸੀ, ਉਹ ਆਪਣੀ ਨਮਾਜ਼ ਵਗੈਰਾ ਉਹਨਾਂ ਨੇ ਪੜ੍ਹਨੀ ਆਪਣੇ ਕਮਰੇ 'ਚ, ਅਤੇ ਜਦੋਂ ਉਹਨਾਂ ਨੇ ਜਾਣਾ ਤਾਂ ਆਪਣੇ ਇੱਥੇ ਮੱਥਾ ਟੇਕਣ ਜਾਂਦੇ ਸੀ, ਫਰਾਈਡੇ ਨੂੰ ਜਾਂਦੇ ਹੁੰਦੇ ਨੇ, ਹੈ ਨਾ।
ਹੂੰ। ਹੂੰ।
ਇਸੇ ਤਰ੍ਹਾਂ ਜਿੰਨੇ ਕ੍ਰਿਸਚਨ ਮੁੰਡੇ ਹੁੰਦੇ ਸਾਡੇ ਨਾਲ, ਉਹ ਵੀ ਇੱਦਾਂ ਹੀ ਸੀਗਾ, ਉਹਨਾਂ ਨੇ ਹਰ ਸੰਡੇ ਚਰਚ ਜਾਣਾ, ਅਤੇ ਜਿਹੜੇ ਪੰਜਾਬੀ ਮੁੰਡੇ ਹੁੰਦੇ ਸੀਗੇ ਉਹ ਸਾਰੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਜਾਂਦੇ ਸੀਗੇ।
ਮੁਹੰਮਦ ਸਾਹਿਬ ਨਾਲ ਤੁਹਾਡਾ ਕਿੰਨਾ ਕੁ ਪਿਆਰ ਸੀਗਾ? ਅਸੀਂ ਸੁਣਿਆ ਵੀ ਜਦੋਂ ਤੁਸੀਂ ਬਾਹਰ ਗਏ ਹੋ, ਉਹਨਾਂ ਦੇ ਹੇਠ ਜਿਹੜਾ ਖੇਡੇ ਹੋ, ਕਿੰਨਾ ਕੁ ਪਿਆਰ ਸੀਗਾ ਉਹਨਾਂ ਦੇ ਨਾਲ?
ਮੁਹੰਮਦ ਸ਼ਾਹਿਦ, ਉਹ ਮੇਰਾ ਕੈਪਟਨ ਵੀ ਰਿਹਾ ਜੀ ਮੁਹੰਮਦ ਸ਼ਾਹਿਦ, ਉਹ ਤਾਂ ਬਹੁਤ ਵਧੀਆ ਗ੍ਰੇਟ ਪਲੇਅਰ ਸੀਗੇ ਅਤੇ ਮੇਰੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ।
ਹਾਂਜੀ। ਹੂੰ।
ਅਸੀਂ ਇਕੱਠੇ ਕਾਫੀ ਸਾਲ ਖੇਡੇ ਹਾਂ, ਸੱਤ ਅੱਠ ਸਾਲ ਇਕੱਠੇ ਖੇਡੇ ਸੀ ਜੀ।
ਹੂੰ।
ਸੋ ਬਹੁਤ ਵਧੀਆ ਸੀ। ਬਾਕੀ ਆਪਣੇ ਆਪਣੇ ਧਰਮ ਦੀ 'ਚ ਹਰੇਕ ਬੰਦਾ ਉਹਨੂੰ ਮੇਨਟੇਨ ਕਰਕੇ ਰੱਖਦਾ, ਕਿਉਂਕਿ ਈਵਨ ਗੋਰੇ ਵੀ ਤੁਸੀਂ ਦੇਖੋ ਨਾ, ਜਦੋਂ ਗਰਾਊਂਡ 'ਚ ਉਤਰਦੇ ਆ ਉਹ ਐਂ ਕਰਦੇ ਆ ਆਪਣਾ ਜੀਸਸ ਦਾ ਨਾ।
ਹਾਂ ਹਾਂ।
ਸੋ ਚਾਹੇ ਉਹ Athlete ਨੇ, Athlete ਵੀ ਜਦੋਂ ਸਟਾਰਟਿੰਗ 'ਤੇ ਸਟਾਰਟਰ ਜਿੱਥੇ ਹੁੰਦਾ ਉੱਥੇ ਸਟਾਰਟ ਪੁਆਇੰਟ ਉੱਥੇ ਬਹਿੰਦੇ, ਉਹ ਵੀ ਇੱਕ ਵਾਰੀ ਉਹ ਕਰਦੇ ਆ, ਸਾਰੇ ਹੀ ਕਰਦੇ ਆ।
ਹੂੰ। ਹਾਂ, ਕਰਦੇ ਨੇ, ਪ੍ਰੇ ਕਰਦੇ ਨੇ ਸਾਰੇ, ਹਾਂ।
ਦੇਖੋ ਹਾਂ, ਸਾਰੀ ਦੁਨੀਆ ਕਰਦੀ ਆ, ਵਾਹਿਗੁਰੂ ਤੋਂ ਬਿਨਾਂ, ਉਸ ਸੁਪਰੀਮ ਪਾਵਰ ਤੋਂ, ਅਕਾਲ ਪੁਰਖ ਤੋਂ ਬਿਨਾਂ ਤਾਂ ਕੁਛ ਹੈ ਹੀ ਨਹੀਂ ਨਾ ਜੀ।
ਅਕਾਲ ਪੁਰਖ ਤੋਂ। ਹੂੰ। ਬਿਲਕੁਲ।
ਇਹ ਸਭ ਉਹਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ। ਇਹ ਬਸ ਜਿਵੇਂ ਕਹਿੰਦੇ ਹੁੰਦੇ ਮਿਹਨਤ ਕਰਨੀ ਪੈਂਦੀ ਆ, ਫਿਰ ਦਾਤ ਉਹ ਆਪੇ ਦੇ ਦਿੰਦਾ।
ਹੂੰ। ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇੰਨੇ ਸਾਲ ਤੁਸੀਂ ਆਪਣੇ ਜੀਵਨ ਦੇ ਹਾਕੀ ਨੂੰ ਦਿੱਤੇ, ਪਰ ਪੇ ਬੈਕ ਦੇ ਵਿੱਚ ਹਾਕੀ ਨੇ ਤੁਹਾਨੂੰ ਕੀ ਦਿੱਤਾ?
ਦੇਖੋ, ਪੇ ਬੈਕ ਤਾਂ ਇੱਕ ਤਾਂ ਇੰਨੀ ਦੁਨੀਆ ਘੁੰਮੇ ਅਸੀਂ, ਕਿੰਨੀ ਦੁਨੀਆ ਨੂੰ ਅਸੀਂ ਮਿਲੇ, ਸਾਡਾ ਐਕਸਪੋਜ਼ਰ ਕਿੰਨਾ ਵਾ।
ਹੂੰ।
ਇਹ ਇਹ ਵੀ ਇੱਕ ਪਾਰਟ ਆਫ ਤੁਹਾਡਾ ਐਜੂਕੇਸ਼ਨ ਆ। ਤੁਸੀਂ ਇੰਨੇ ਕੰਟਰੀ ਘੁੰਮੇ ਹੋ ਅਤੇ ਵੱਡੇ ਵੱਡੇ ਅਹੁਦਿਆਂ 'ਤੇ ਲੋਕ ਜਿਹੜੇ ਚਾਹੇ ਪੋਲੀਟੀਕਲ ਸੀ, ਚਾਹੇ ਉਹ ਪੈਸੇ ਵੱਲੋਂ ਸੀ, ਅਸੀਂ ਉਹਨਾਂ ਦੇ ਨੂੰ ਮਿਲਦੇ ਰਹੇ ਹਾਂ, ਉਹਨਾਂ ਦੇ ਘਰੇ ਜਾਣਾ।
ਹੂੰ।
ਸੋ ਇਹ ਮਤਲਬ ਅਚੀਵਮੈਂਟ ਦੇਖੋ, ਪਲੇਅਰਾਂ ਨੂੰ, ਜਿਵੇਂ ਮੇਰੇ ਕੋਲ ਹੁਣ ਗੈਸ ਏਜੰਸੀ ਐਲ ਪੀ ਜੀ ਦੀ ਲੁਧਿਆਣੇ ਦੇ ਵਿੱਚ, ਐਚ ਪੀ ਦੀ, ਉਹ ਵੀ ਮੈਨੂੰ ਗੌਰਮੈਂਟ ਨੇ ਇਸੇ ਕਰਕੇ ਦਿੱਤੀ ਸੀ ਕਿ because ਮੈਂ ਓਲੰਪੀਅਨ ਹਾਂ।
ਹੂੰ
ਸੋ ਇਸੇ ਤਰ੍ਹਾਂ ਸਰਕਾਰ ਨੇ ਕਿਸੇ ਕਈ ਸਾਡੇ ਸਪੋਰਟਸਮੈਨ ਸੀ, ਉਹਨਾਂ ਨੂੰ ਪੈਟਰੋਲ ਪੰਪ ਮਿਲੇ ਨੇ, ਕਈਆਂ ਨੂੰ ਗੈਸ ਏਜੰਸੀਆਂ ਮਿਲੀਆਂ ਅਤੇ ਨੌਕਰੀਆਂ ਮਿਲਦੀਆਂ ਸਾਰਿਆਂ ਨੂੰ। ਵੱਡੀ ਸਭ ਤੋਂ ਵੱਡੀ ਗੱਲ ਆ ਜੀ, ਨੌਕਰੀ ਜਿਹੜੀ ਹੋਰ ਕਿਤੇ ਨਹੀਂ ਮਿਲਦੀ।
ਹੂੰ ਹੂੰ
ਜੇ ਤੁਸੀਂ ਇੰਡੀਆ ਦੇ ਪਲੇਅਰ ਹੋਵੋਗੇ, ਤੁਹਾਨੂੰ ਦਸ ਡਿਪਾਰਟਮੈਂਟ ਆ ਕੇ ਪੁੱਛਣਗੇ ਵੀ ਤੁਹਾਨੂੰ ਨੌਕਰੀ ਚਾਹੀਦੀ ਆ, ਸਾਡੇ ਆ ਜਾਓ।
ਹੂੰ
ਅਤੇ ਜੇ ਤੁਸੀਂ ਪੜ੍ਹ ਕੇ ਨੌਕਰੀ ਲਓਗੇ ਤਾਂ ਇੱਕ ਡਿਪਾਰਟਮੈਂਟ ਹੀ ਤੁਹਾਨੂੰ ਪੁੱਛੂਗਾ ਜਿਹਦੇ 'ਚ ਤੁਸੀਂ ਪੇਪਰ ਦਿੱਤੇ ਨੇ।
ਬਿਲਕੁਲ। ਦਿੱਤੇ ਪੇਪਰ ਦਿੱਤੇ।
ਪਰ ਜੇ ਤੁਸੀਂ ਇੰਡੀਆ ਖੇਡੇ ਹੋਏ ਹੋ ਤਾਂ ਦਸ ਡਿਪਾਰਟਮੈਂਟ ਤੁਹਾਡੇ ਕੋਲੇ ਪਿੱਛੇ ਪਿੱਛੇ ਫਿਰਦੇ ਨੇ, ਰੇਲਵੇਜ਼ ਵਾਲੇ, ਬੈਂਕ ਵਾਲੇ, ਪੁਲਿਸ ਵਾਲੇ, ਏਅਰ ਇੰਡੀਆ ਵਾਲੇ।
ਹੂੰ।
ਸੋ ਮਤਲਬ ਆਫਰਾਂ ਕਰਦੇ ਤੁਹਾਨੂੰ ਜੋਬ ਲਈ। ਸਪੋਰਟਸ 'ਚ ਇਹ ਬਹੁਤ ਫਾਇਦਾ ਹੈਗਾ ਜੀ।
ਪਰ ਅੱਜ ਕੱਲ੍ਹ ਦੇ ਜਦੋਂ ਆਪਾਂ ਦੇਖਦੇ ਹਾਂ, ਸਕੂਲਾਂ ਦੇ ਵਿੱਚੋਂ ਹਾਕੀ ਖਤਮ ਹੁੰਦੀ ਜਾ ਰਹੀ ਹੈ, ਕੋਈ ਖਿਡਾ ਨਹੀਂ ਰਿਹਾ। ਅਤੇ ਪਰ ਤੁਸੀਂ ਜਿੱਦਾਂ ਦੱਸ ਰਹੇ ਹੋ ਸਕੋਪ ਉਹਦਾ ਇੰਨਾ ਹੈਗਾ, ਅਤੇ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਕਿਉਂ ਇਹਦਾ ਜਿਹੜਾ ਪਿਆਰ ਹੈ ਇੰਡੀਆ ਦੇ ਵਿੱਚ ਘੱਟ ਜਾ ਰਿਹਾ, ਕਿ ਹਾਲੇ ਕਿ ਨੈਸ਼ਨਲ ਗੇਮ ਹੈ ਹਾਕੀ?
ਹਾਂਜੀ, ਤੁਸੀਂ ਦੇਖੋ, ਆਪਾਂ ਆ ਪਿਛਲੀ ਓਲੰਪਿਕ ਅਤੇ ਉਦੋਂ ਪਿਛਲੀ ਓਲੰਪਿਕ 'ਚ ਇੰਡੀਆ ਦੀਆਂ ਦੋਨੋਂ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਆਏ ਨੇ।
ਹੂੰ ਹੂੰ
ਬ੍ਰੌਂਜ਼ ਮੈਡਲ ਦੋ ਓਲੰਪਿਕਸ ਆਉਣਾ ਇੱਕ ਬੜੀ ਵੱਡੀ ਉਹ ਉਹ ਹੈਗੀ ਆ, ਉਹ ਸਾਡੀ ਨਾ ਮਤਲਬ ਇੱਕ ਜਿੱਤ ਆ।
ਬਿਲਕੁਲ।
ਔਰ ਦੋ ਦੋ ਓਲੰਪਿਕਸ ਤੁਸੀਂ ਕੰਸਿਸਟੈਂਟ ਰਹੇ ਹੋ।
ਹੂੰ
ਹਾਂਜੀ, ਔਰ ਪੰਜਾਬ ਦੇ ਬਾਰਾਂ ਪਲੇਅਰ ਨੇ ਜੀ। ਦੇਖੋ, ਇੰਡੀਆ ਟੀਮ ਦੇ ਵਿੱਚ ਪਿਛਲੇ ਦੋ ਓਲੰਪਿਕਸ ਲਾ ਲਓ, ਹੁਣ ਵੀ ਬਾਰਾਂ ਤੋਂ ਤੇਰਾਂ ਪਲੇਅਰ ਪੰਜਾਬ ਦੇ ਰਹੇ ਨੇ।
ਹੂੰ।
ਸੋ ਇਸ ਕਰਕੇ ਪੰਜਾਬ ਦੀ ਹਾਕੀ ਦੇ ਹੈਗੀ ਆ ਤਾਂ ਇੰਡੀਆ ਦੀ ਹਾਕੀ ਵੀ ਤਾਂ ਹੀ ਸਰਵਾਈਵ ਕਰ ਰਹੀ ਆ। ਸੋ ਬਾਰਾਂ ਪਲੇਅਰ, ਸੋਲਾਂ 'ਚੋਂ ਬਾਰਾਂ ਗਿਆਰਾਂ ਪਲੇਅਰ ਪੰਜਾਬ ਦੇ ਹੋਣੇ ਇੱਕ ਪੰਜਾਬ ਦੀ ਬੜੀ ਵੱਡੀ ਦੇਣ ਆ। ਸੋ ਇਹ ਬਹੁਤ ਵਧੀਆ ਜੀ ਇਹ ਤਾਂ। ਹਾਂਜੀ
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜਾ ਅੱਜ ਕੱਲ੍ਹ ਦਾ ਯੂਥ ਜਿਹੜਾ ਗਲਤ ਟਰੈਕ 'ਤੇ ਜਾ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ?
ਹਾਂਜੀ, ਤੁਸੀਂ ਤੁਸੀਂ ਗੱਲ ਕਰ ਰਹੇ ਸੀ ਨਾ ਵੀ ਅੱਜ ਕੱਲ੍ਹ ਹਾਕੀ ਨਹੀਂ ਸਕੂਲਾਂ 'ਚ ਹੁੰਦੀ, ਕਾਲਜ।
ਹੂੰ
ਦੇਖੋ, ਇਹਦੇ ਲਈ ਨਾ ਤੁਹਾਨੂੰ ਟਾਈਮ ਦੇਣਾ ਪੈਂਦਾ, ਚਾਹੇ ਹਾਕੀ ਆ ਚਾਹੇ ਕੋਈ ਵੀ ਗੇਮ ਆ, ਉਹਦੇ ਲਈ ਤੁਹਾਨੂੰ ਸਵੇਰੇ ਸ਼ਾਮ ਗਰਾਊਂਡ 'ਚ ਜਾਣਾ ਪੈਂਦਾ।
ਬਿਲਕੁਲ।
ਅੱਜ ਦੀ ਜਿਹੜੀ ਜਨਰੇਸ਼ਨ ਆ ਉਹ ਏਅਰ ਕੰਡੀਸ਼ਨਾਂ 'ਚ ਰਹਿੰਦੀ ਆ, ਸਾਡੇ ਕੋਲ ਤਾਂ ਕੂਲਰ ਵੀ ਨਹੀਂ ਸੀ ਹੁੰਦਾ।
ਹੂੰ
ਸੋ ਅਸੀਂ ਹਾਰਡਸ਼ਿਪ ਦੇ ਵਿੱਚ ਹਾਰਡਸ਼ਿਪ ਕਮਾਈ ਆ। ਸੋ ਉਹ ਹੁਣ ਦੇ ਬੱਚਿਆਂ ਕੋਲ ਫੈਸਿਲਿਟੀਜ਼ ਹੀ ਬੜੀਆਂ ਨੇ, ਉਹ ਇੰਨੀ ਗਰਮੀ 'ਚ ਟ੍ਰੇਨਿੰਗ ਹੀ ਨਹੀਂ ਕਰ ਸਕਦੇ ਪਹਿਲਾਂ ਤਾਂ, ਫਿਰ ਮੋਬਾਈਲ ਦੇ ਉੱਤੇ ਸਾਰਾ ਦਿਨ ਲੱਗੇ ਰਹਿਣਾ, ਮਤਲਬ ਫਿਜ਼ੀਕਲ ਐਕਟੀਵਿਟੀ ਸਾਰੀਆਂ ਖਤਮ ਹੋ ਗਈਆਂ।
ਬਿਲਕੁਲ। ਹੂੰ ਖਤਮ।
ਸੋ ਬੱਚਿਆਂ 'ਤੇ ਇੱਕ ਪੜ੍ਹਾਈ ਦਾ ਬਹੁਤ ਬੋਝ ਆ। ਮੈਂ ਇਸ ਇਸ ਕੰਟਰੀ 'ਚ ਦੇਖਿਆ, ਸਾਡੇ ਸਾਡੇ ਹੁਣ ਬੱਚੇ ਛੋਟੇ ਛੋਟੇ ਨੇ, ਪਹਿਲਾਂ ਸਵੇਰੇ ਹੀ ਟਿਊਸ਼ਨਾਂ ਸ਼ੁਰੂ ਹੋ ਜਾਂਦੀਆਂ ਉਹਨਾਂ ਦੀਆਂ, ਸਕੂਲ ਤੋਂ ਪਹਿਲਾਂ ਵੀ ਟਿਊਸ਼ਨ ਅਤੇ ਸਕੂਲ ਤੋਂ ਬਾਅਦ ਵੀ ਟਿਊਸ਼ਨ।
ਹੂੰ। ਸਕੂਲ ਬਾਅਦ 'ਚ ਵੀ ਟਿਊਸ਼ਨ, ਬਿਲਕੁਲ।
ਫਿਰ ਮੈਂ ਇਹੀ ਸੋਚਦਾ ਨਾ ਵੀ ਜਿਹੜਾ ਬੱਚਾ ਅੱਠ ਸਾਲ ਅੱਠ ਘੰਟੇ ਸਕੂਲ ਰਹਿ ਕੇ ਵੀ ਨਹੀਂ ਪੜ੍ਹ ਸਕਦਾ, ਉਹਨੂੰ ਟਿਊਸ਼ਨਾਂ ਦੀ ਲੋੜ ਹੀ ਨਹੀਂ।
ਹੂੰ
ਸਾਡੇ ਵੇਲੇ ਜਿਹੜਾ ਬੱਚਾ ਟਿਊਸ਼ਨ ਪੜ੍ਹਦਾ ਸੀ ਨਾ, ਅਸੀਂ ਡਰਦੇ ਇੱਕ ਦੂਜੇ ਨੂੰ ਦੱਸਦੇ ਨਹੀਂ ਸੀ, ਸ਼ਰਮ ਆਉਂਦੀ ਸੀ। ਉਹ ਕਹਿੰਦੇ ਸੀ ਇਹ ਟਿਊਸ਼ਨਾਂ ਪੜ੍ਹਦਾ ਨਲਾਇਕ ਆ, ਨਲਾਇਕ ਬੱਚੇ ਟਿਊਸ਼ਨ ਪੜ੍ਹਦੇ ਸੀ ਉਦੋਂ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਅਤੇ ਹੁਣ ਹਰ ਬੱਚਾ ਹੀ ਪੜ੍ਹ ਰਿਹਾ ਵਾ, ਨਾਈਨਟੀ ਨਾਈਨ ਪਰਸੈਂਟ ਜੀ, ਨਾਈਨਟੀ ਏਟ ਪਰਸੈਂਟ।
ਹੂੰ
ਇਹ ਤਾਂ ਬਹੁਤ ਜ਼ਿਆਦਾ ਟੂ ਮੱਚ ਨਾ ਬੱਚਿਆਂ ਬੱਚਿਆਂ ਦਾ ਜਿਵੇਂ ਕਹਿੰਦੇ ਬਚਪਨ ਖਰਾਬ ਕਰਤਾ।
ਹੂੰ
ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ ਆਸਟ੍ਰੇਲੀਆ ਦੀ।
ਈਵਨ ਇੰਗਲੈਂਡ 'ਚ ਵੀ ਜਾਂ ਯੂਰਪ ਦੇ ਵਿੱਚ ਉਹ ਚੰਗੀਆਂ ਚੰਗੀਆਂ ਨੌਕਰੀਆਂ ਕਰਦੇ ਨੇ। ਇੱਕ ਇੱਕ ਆਸਟ੍ਰੇਲੀਆ ਦਾ ਪਲੇਅਰ ਸੀਗਾ ਚਾਰਲਸ ਵਰਥ, ਰਿਕ ਚਾਰਲਸ ਵਰਥ, ਉਹ ਮੇਰੇ ਨਾਲ ਖੇਡਿਆ, ਉਹ ਵੀ ਉਹ ਰਾਈਟ ਹੈਂਡ ਖੇਡਦਾ ਸੀ ਆਸਟ੍ਰੇਲੀਆ ਟੀਮ 'ਚ।
ਹੂੰ।
ਦੇਖੋ, ਬਾਏ ਪ੍ਰੋਫੈਸ਼ਨ ਉਹ ਡਾਕਟਰ ਸੀ, ਉੱਥੋਂ ਦਾ ਐਮ ਪੀ ਵੀ ਸੀ ਔਰ ਉੱਥੇ ਦੀ ਕਾਉਂਟੀ ਦਾ ਕ੍ਰਿਕਟ ਦਾ ਓਪਨਰ ਵੀ ਸੀ।
ਕਿਆ ਬਾਤ
ਮਤਲਬ ਡਾਕਟਰ, ਐਮ ਪੀ, ਫਿਰ ਕ੍ਰਿਕਟਰ, ਅਤੇ ਫਿਰ ਹਾਕੀ ਦੇ ਵਿੱਚ ਉਹਦਾ ਓਲੰਪਿਕ ਗੋਲਡ ਵੀ ਹੈ, ਵਰਲਡ ਕੱਪ 'ਚ ਵੀ ਗੋਲਡ ਹੈ, ਉਹਨਾਂ ਦਾ ਏਸ਼ੀਅਨ ਹੈ।
ਹੈ। ਐਮ ਪੀ, ਕ੍ਰਿਕਟਰ।
ਮਤਲਬ ਕਹਿੰਦਾ ਐਡੇ ਲੈਵਲ ਦੇ ਬੰਦੇ ਉਹ ਡਾਕਟਰ ਨੇ, ਉਹ ਹਾਕੀ। ਸਾਡੇ ਤਾਂ ਜਾਂ ਡਾਕਟਰੀ ਕਰੂਗਾ ਜਾਂ ਫਿਰ, ਹਾਂ, ਸਾਡੇ ਫਰਕ ਬਹੁਤ ਹੈ ਇਸ ਚੀਜ਼ ਦਾ ਨਾ।
ਹੂੰ, ਬਿਲਕੁਲ।
ਉਹ ਹੱਕ ਗੋਰੇ ਇੰਜੋਏ ਕਰਦੇ ਆ ਸਪੋਰਟਸ, ਹਾਂਜੀ, ਅਤੇ ਪੜ੍ਹਾਈ ਨੂੰ ਵੀ ਇੰਜੋਏ ਕਰਦੇ ਆ ਨਾਲ ਨਾਲ।
ਆਪਣੇ ਉਹ ਚੀਜ਼ ਨਹੀਂ ਹੈ।
ਨਹੀਂ, ਆਪਣੇ ਟਰੈਂਡ ਹੈ ਨਹੀਂ ਗਾ ਜੀ, ਸਪੋਰਟਸ ਕਲਚਰ ਹੀ ਹੈ ਨਹੀਂ ਗਾ।
ਹੂੰ।
ਹੁਣ ਲੁਧਿਆਣੇ ਦੇ ਵਿੱਚ ਕਿਸੇ ਵੀ ਗਰਾਊਂਡ ਦੇ ਉੱਤੇ ਫਲੱਡ ਲਾਈਟ ਹੈ ਨਹੀਂ, ਜਿੱਥੇ ਜਾ ਕੇ ਬੰਦਾ ਕੋਈ ਸ਼ਾਮ ਨੂੰ, ਜਦੋਂ ਹਨੇਰਾ ਪੈ ਗਿਆ ਉਸ ਤੋਂ ਬਾਅਦ ਸਾਰੀ ਦੁਨੀਆ ਹੀ ਸੌ ਜਾਂਦੀ ਹੈ ਅਤੇ ਵੱਧ ਤੋਂ ਵੱਧ ਤੁਸੀਂ ਫਿਲਮ ਦੇਖ ਲਓ, ਟੀ ਵੀ ਦੇਖ ਲਓ, ਮੋਬਾਈਲ ਦੇਖ ਲਓ।
ਹੂੰ।
ਯੂਰਪ ਦੇ ਵਿੱਚ ਤੁਹਾਨੂੰ ਤੁਸੀਂ ਸ਼ਾਮ ਰਾਤ ਨੂੰ ਨਿਕਲੋ, ਥਾਂ 'ਤੇ ਥਾਂ ਥਾਂ ਫਲੱਡ ਲਾਈਟਾਂ ਲੱਗੀਆਂ ਨੇ, ਤੁਸੀਂ ਜਿਹੜੀ ਮਰਜ਼ੀ ਗੇਮ ਜਾ ਕੇ ਤੁਸੀਂ ਫਲੱਡ ਲਾਈਟਸ ਖੇਡ ਸਕਦੇ ਹੋ। ਉੱਥੇ ਤਾਂ ਗੋਲਫ ਵੀ ਫਲੱਡ ਲਾਈਟਸ ਖੇਡਦੇ ਆ। ਮੈਂ ਅਮਰੀਕਾ ਗਿਆ ਉੱਥੇ ਲੋਸ ਐਂਜਲਸ, ਅਸੀਂ ਇੱਕ ਦਿਨ ਗੋਲਫ ਖੇਡਣ ਗਏ ਰਾਤ ਨੂੰ ਫਲੱਡ ਲਾਈਟ 'ਚ।
ਹੂੰ। ਕਿਆ ਬਾਤ।
ਕਿੱਡੀ ਵੱਡੀ ਗਰਾਊਂਡ ਹੁੰਦੀ ਹੈ, ਦੇਖੋ ਸਾਰੀਆਂ ਫਲੱਡ ਲਾਈਟਾਂ ਲੱਗੀਆਂ ਨੇ।
ਹੂੰ।
ਸੋ ਇਹ ਫੈਸਿਲਿਟੀਜ਼ ਨਾ ਸਾਨੂੰ ਹੋਣੀਆਂ ਚਾਹੀਦੀਆਂ। ਬੱਚੇ ਚਲੋ ਪੜ੍ਹਦੇ ਨੇ, ਸਕੂਲੋਂ ਆਏ, ਟਿਊਸ਼ਨ ਪੜ੍ਹੇ, ਉਹ ਤੋਂ ਬਾਅਦ ਜਦੋਂ ਹਨੇਰਾ ਪੈਂਦਾ ਫਿਰ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਫਲਾਣੇ ਥਾਂ ਫਲੱਡ ਲਾਈਟਸ ਲੱਗੀਆਂ, ਅਸੀਂ ਉੱਥੇ ਜਾ ਕੇ ਟ੍ਰੇਨਿੰਗ ਵੀ ਕਰ ਸਕਦੇ ਹਾਂ।
ਹੂੰ।
ਉਹਨਾਂ ਕੰਟਰੀਆਂ 'ਚ, ਯੂਰਪ ਕੰਟਰੀਆਂ ਦੇ ਵਿੱਚ ਨਾ ਸਪੋਰਟਸ ਕਲਚਰ ਆ, ਉੱਥੇ ਮਾਂ ਬਾਪ ਵੀ ਬੱਚਿਆਂ ਨਾਲ ਜਾਂਦੇ ਨੇ ਗਰਾਊਂਡ ਦੇ ਵਿੱਚ। ਸੋ ਮਾਂ ਬਾਪ ਬੱਚਿਆਂ ਨੂੰ ਇੱਥੇ ਤਾਂ ਟਿਊਸ਼ਨ ਲੈ ਕੇ ਜਾਂਦੇ ਨੇ, ਉੱਥੇ ਮਾਂ ਬਾਪ ਬੱਚਿਆਂ ਨੂੰ ਗਰਾਊਂਡ ਲੈ ਕੇ ਜਾਂਦੇ।
ਉਹ ਗਰਾਊਂਡ ਲੈ ਕੇ ਜਾਂਦੇ ਨੇ, ਇਹੀ ਫਰਕ ਹੈ।
ਇਹੀ ਫਰਕ ਆ, ਤਾਂ ਹੀ ਉਹਨਾਂ ਦੇ ਇੰਨੇ ਗੋਲਡ ਨੇ, ਤਾਂ ਹੀ ਉਹ ਦੁਨੀਆ ਦੇ ਵਿੱਚ ਟੋਪ ਕਰ ਰਹੇ ਨੇ। ਸਾਡੇ ਵੀ ਬਹੁਤ ਆ ਰਹੇ ਨੇ ਹੁਣ, ਪਰ ਉਹ ਇੰਡੀਵਿਜੂਅਲ ਐਫਰਟ ਆ, ਮਤਲਬ ਓਵਰਆਲ ਸਪੋਰਟਸ ਕਲਚਰ ਨਹੀਂ ਹੈ।
ਹੂੰ। ਬਿਲਕੁਲ।